ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਅਪਡੇਟ ਦੇ ਵਿੱਚ ਜਾਣਕਾਰੀ ਦੇਣ ਜਾ ਰਹੇ ਹਾਂ ਜੀ, ਪੰਜਾਬ ਦੇ ਮੌਸਮ ਦੇ ਵਿੱਚ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਜੀ। ਤੁਸੀਂ ਜਿਵੇਂ ਕਿ ਪਿਛਲੀ ਵੀਡੀਓ ਵਿੱਚ ਦੇਖਿਆ ਸੀ ਕਿ ਮੌਸਮ ਵਿਭਾਗ ਵੱਲੋਂ ਭਾਰੀ ਅਲਰਟ ਜਾਰੀ ਹੋਏ ਸੀ ਮੀਂਹ ਦੇ, ਪਰ ਉਸ ਦੇ ਉਲਟ ਅੱਜ ਬਹੁਤ ਵੱਡੀ ਕੋਈ ਕਾਰਵਾਈ ਪੰਜਾਬ ਦੇ ਵਿੱਚ ਨਹੀਂ ਹੋਈ। ਸਿਰਫ ਇੱਕ ਗੱਲ ਕਰੀਏ, ਉੱਤਰੀ ਪੰਜਾਬ ਦੇ ਵਿੱਚ ਪਠਾਨਕੋਟ, ਗੁਰਦਾਸਪੁਰ ਦੇ ਏਰੀਆ ਤੋਂ ਇਲਾਵਾ ਬਲਾਚੌਰ ਤੋਂ ਥੋੜ੍ਹਾ ਜਿਹਾ ਉੱਪਰ ਹੁਸ਼ਿਆਰਪੁਰ ਵਾਲੇ ਇਲਾਕੇ ਦੇ ਵਿੱਚ ਵੀਹ ਤੋਂ ਤੀਹ ਕਿਲੋਮੀਟਰ ਦੇ ਵਿਚਕਾਰ ਉਸ ਤੋਂ ਇਲਾਵਾ ਮੀਂਹ ਹੋਏ ਨੇ। ਬਾਕੀ ਬਾਕੀ ਪੰਜਾਬ ਦੀ ਗੱਲ ਕਰੀਏ, ਹਿਮਾਚਲ ਨਾਲ ਲੱਗਦੀ ਬੈਲਟ, ਹੁਸ਼ਿਆਰਪੁਰ ਤੋਂ ਲੈ ਕੇ ਰੂਪਨਗਰ ਜ਼ਿਲ੍ਹੇ ਤੱਕ ਜਿਹੜੀ ਬੈਲਟ ਆਉਂਦੀ ਹੈ ਜੀ, ਉਹਦੇ ਵਿੱਚ ਸਵੇਰ ਵੇਲੇ ਕਿਣਮਣ ਕਣੀ ਦੇਖੀ ਗਈ ਸੀ, ਪਰ ਬਾਕੀ ਸਾਰਾ ਪੰਜਾਬ ਖੁਸ਼ਕ ਅਤੇ ਸੁੱਕਾ ਰਿਹਾ ਹੈ ਤੇ ਜਿਸ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਨੇ ਮੌਸਮ ਵਿਭਾਗ ਦੇ ਅਲਰਟਾਂ ਤੋਂ ਵੀ। ਹੁਣ ਅਸੀਂ ਗੱਲ ਕਰ ਲਈਏ ਅਗਰ ਤਾਂ ਆਉਂਦੇ ਟਾਈਮ ਦੀ, ਤਾਂ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਗੱਲ ਕਰਾਂਗੇ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਇਮੇਜ ਡਿਸਕਸ ਕਰ ਲੈਂਦੇ ਹਾਂ ਜੀ। ਸੋ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਵਿੱਚ ਫਿਲਹਾਲ ਕੋਈ ਬੱਦਲੀ ਸਿਸਟਮ ਬਣਦਾ ਦਿਖਾਈ ਨਹੀਂ ਦੇ ਰਿਹਾ। ਜੋ ਵੀ ਸਿਸਟਮ ਹੈ ਜੀ, ਉਹ ਹਰਿਆਣੇ ਦੇ ਸਿਸਟਮ ਵੱਲੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਹਰਿਆਣੇ ਵਿੱਚ ਭਾਰੀ ਮੀਂਹ ਦੀ ਉਮੀਦ ਅੱਜ ਦੇਖੀ ਜਾ ਰਹੀ ਹੈ, ਪਰ ਪੰਜਾਬ ਦੇ ਵਿੱਚ ਮੌਸਮ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦਾ ਖੁਸ਼ਕ ਬਣਿਆ ਹੋਇਆ ਹੈ ਜੀ। ਇਹ ਜਿਹੜਾ ਸਿਸਟਮ ਹੈ, ਪੰਜਾਬ ਦੇ ਵਿੱਚ ਰਾਤ ਦੇ ਵੇਲੇ ਐਂਟਰੀ ਕਰੇਗਾ, ਜਿਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਰਾਤ ਦੀ ਵੀਡੀਓ ਵਿੱਚ ਦੇ ਦੇਵਾਂਗੇ। ਉਦੋਂ ਤੱਕ ਆਪਾਂ ਗੱਲ ਕਰੀਏ ਤਾਂ ਤਾਪਮਾਨ ਜਿਹੜੇ ਨੇ ਪੰਜਾਬ ਦੇ ਵਿੱਚ, ਉੱਤਰੀ ਪੰਜਾਬ ਦੇ ਵਿੱਚ ਚੌਂਤੀ ਪੈਂਤੀ ਡਿਗਰੀ, ਸੈਂਟਰਲ ਪੰਜਾਬ ਤੋਂ ਹੇਠਾਂ ਸੰਗਰੂਰ, ਪਟਿਆਲੇ, ਬਠਿੰਡੇ ਵਾਲੀ ਬੈਲਟ ਵਿੱਚ ਅਠੱਤੀ ਉਨਤਾਲੀ ਡਿਗਰੀ ਬਣੇ ਹੋਏ ਨੇ, ਕਿਉਂਕਿ ਸਾਊਥ ਬੈਲਟ ਦੀ ਗੱਲ ਕਰੀਏ ਪੰਜਾਬ ਦੀ ਤਾਂ ਉਸ ਵਿੱਚ ਮੀਂਹ ਨਾ ਹੋਣ ਦੇ ਕਾਰਨ ਬਠਿੰਡਾ, ਸੰਗਰੂਰ, ਫਰੀਦਕੋਟ ਇਸ ਇਲਾਕੇ ਵਿੱਚ ਲੋਕ ਕਾਫੀ ਪਰੇਸ਼ਾਨ ਨੇ ਜੀ। ਪਰ ਹੁਣ ਹੌਲੀ ਹੌਲੀ ਅਗਰ ਗੱਲ ਕਰੀਏ ਤਾਂ ਇੱਕ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ ਰਾਤ ਤੋਂ, ਉਹ ਤੋਂ ਇੱਕ ਹਲਕੀ ਜਿਹੀ ਉਮੀਦ ਹੈ ਕਿ ਇਸ ਵਿੱਚ ਮੀਂਹ ਹੋ ਸਕਦਾ, ਪਰ ਨਹੀਂ ਤਾਂ ਇੱਕ ਤਰੀਕੇ ਨਾਲ ਕਹਿ ਲਈਏ ਲਗਭਗ ਅੱਧਾ ਮਹੀਨਾ ਉੱਪਰ ਤੋਂ ਉੱਪਰ ਹੋ ਚੁੱਕਿਆ ਇਸ ਇਲਾਕੇ ਵਿੱਚ ਭਾਰੀ ਮੀਂਹ ਨਾ ਮਾਤਰ ਤੋਂ ਦਿਖਾਈ ਦੇ ਰਹੇ ਨੇ। ਇਹ ਸੀ ਜੀ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ। ਵੀਡੀਓ ਚੰਗੀ ਲੱਗਦੀ ਹੈ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।